ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਹੋਰ ਕਥਾ ਵਾਰਤਾ ਸੁਣਾਉਂਦੇ ਆ। ਬਹੁਤ ਪਿਛਲੇ ਜ਼ਮਾਨਿਆਂ ਦੀ, ਬਹੁਤ ਪਿੱਛੇ ਜਾ ਕੇ, 50-60 ਸਾਲ ਪਹਿਲਾਂ। ਮੇਰਾ ਚੈਨਲ ਹੈ Sidhu channel22, ਇਹਨੂੰ ਸਬਸਕ੍ਰਾਈਬ ਵੀ ਕਰੋ ਮੇਰੇ ਵੀਰ, ਲਾਇਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਜੇ ਕੋਈ ਗੱਲਬਾਤ ਹੋਵੇ ਇਹਦੇ ਵਿੱਚ ਕਰਦਿਆਂ ਤੋਂ ਉੱਤੇ ਕਮੈਂਟਾਂ ਰਾਹੀਂ ਦੱਸ ਵੀ ਦਿਆ ਕਰੋ ਮੇਰੇ ਵੀਰ ਜ਼ਰੂਰ। ਜਦੋਂ ਸੁਣਦੇ ਆ ਨਾ ਤੁਸੀਂ, ਸੁਣ ਕੇ ਦੱਸ ਦਿਆ ਕਰੋ ਵੀ ਇਹ ਠੀਕ ਆ ਜਾਂ ਗਲਤ ਆ। ਜੇ ਗਲਤ ਹੋਇਆ ਤਾਂ ਆਪਾਂ ਸੁਧਾਰ ਲਾਂਗੇ, ਕਿਉਂਕਿ ਇਹ ਬੋਲੀ ਆਪਣੇ ਆਪ ਦੀ ਹੋਈ, ਆਪਾਂ ਕਿਹੜਾ ਕਿਸੇ ਤੋਂ ਕੁਛ ਰਿਕਾਰਡ ਭਰਾਇਆ ਵਾ। ਇਹ ਵੀ ਆਪਦੀ ਜ਼ਬਾਨ ਦੀਆਂ ਗੱਲਾਂ ਬੋਲੀਆਂ ਹੋਈਆਂ, ਜਿਹੜੀਆਂ ਅੰਦਰੋਂ ਮਨ ਦੇ ਵਿੱਚੋਂ ਫੁਰਨੇ ਫੁਰਦੇ ਆ, ਉਹ ਤੁਹਾਨੂੰ ਸੁਣਾ ਦਈਦੇ ਆ। ਜੇ ਕੋਈ ਇਹਦੇ ਵਿੱਚੋਂ ਫਰਕ ਹੈ ਤਾਂ ਬਾਈ ਕਮੈਂਟ ਕਰਕੇ ਦੱਸ ਦਿਆ ਕਰੋ, ਜ਼ਰੂਰ ਬਦਲ ਦਾਂਗੇ। ਜਾਂ ਤੁਹਾਡੇ ਕੋਈ ਦਿਮਾਗ ਦੇ ਵਿੱਚ ਹਿਸਟਰੀ ਆਉਂਦੀ ਹੈ ਵੀ ਆਹ ਕਰਕੇ ਦਿਓ ਅੰਕਲ, ਆਹ ਕਰਕੇ ਦਿਓ, ਕਰ ਦਿਆਂਗੇ। ਅੱਜ ਦੀ ਕਥਾ ਇਹ ਆ ਸਾਧ ਸੰਗਤ, ਹੁਣ ਆਪਣੀਆਂ ਜਿਹੜੀਆਂ ਮਾਈਆਂ ਸੀ ਨਾ ਪਹਿਲਾਂ, ਮਾਈਆਂ ਜਿਹੜੀਆਂ ਅੱਜ ਤੋਂ 50-60 ਸਾਲ ਪਹਿਲਾਂ, ਉਹ ਘਰੇ ਬੈਠ ਕੇ ਪਹਿਲਾਂ ਤਾਂ ਉਹਨਾਂ ਨੇ ਆਟਾ ਚੱਕੀ ਦੇ ਨਾਲ ਸਾਧ ਸੰਗਤ ਪੀਸਣਾ, ਆਟਾ ਪੀਸਣਾ, ਕਣਕ ਪੀਸਣੀ, ਕਣਕ ਪੀਸ ਕੇ ਫਿਰ ਆਟਾ ਬਣਾਉਣਾ, ਫਿਰ ਦੁੱਧ ਰਿੜਕਣਾ ਉਹਦੇ ਨਾਲ ਮਧਾਣੀ ਜਿਹੀ ਨਾਲ, ਜਿਹੜੀ ਆਪਾਂ ਹੱਥਾਂ ਨਾਲ ਗੇੜਦੇ ਹੁੰਦੇ ਸੀ। ਫਿਰ ਘਿਓ ਕੱਢਣਾ, ਝਟੂਰੇ ਨੂੰ ਸਾਫ਼ ਕਰਕੇ ਰੱਖਣਾ, ਦੁੱਧ ਧਾਰਾਂ ਚੋਣੀਆਂ, ਧਾਰਾਂ ਚੋ ਕੇ ਕਾੜ੍ਹਨੀ ਦੇ ਵਿੱਚ ਦੁੱਧ ਰੱਖਣਾ। ਹਾਰਾ ਹੁੰਦਾ ਸੀ ਹਾਰਾ, ਜਿਹਨੂੰ ਆਪਾਂ ਹਾਰਾ ਕਹਿੰਦੇ ਨਾ, ਹਾਰੇ ਦੇ ਵਿੱਚ ਦੁੱਧ ਰੱਖਿਆ ਹੁੰਦਾ ਸੀ ਕਾੜ੍ਹਨੀ 'ਚ ਪਾ ਕੇ, ਤੇ ਸ਼ਾਮ ਤਾਈਂ ਨਾ ਉਹ ਕੁੜ ਕੁੜ ਕੇ ਤੇ ਲਾਲ ਹੋ ਜਾਂਦਾ ਸੀ ਤੇ ਉੱਤੇ ਮੱਖਣੀ ਠੀਕਰ ਵਾਂਗੂ ਜੰਮ ਜਾਂਦੀ ਆ, ਦੂਜੀ ਮਲਾਈ ਠੀਕਰ ਵਾਂਗੂ ਜੰਮ ਜਾਂਦੀ ਸੀ। ਉਹ ਬੁੜੀਆਂ ਨੇ ਜਿਹੜੀ ਮਲਾਈ ਹੁੰਦੀ ਸੀ ਉਹ ਦਹੀਂ 'ਚ ਪਾ ਦੇਣੀ ਵੀ ਰਿੜਕਾਂਗੇ ਕੱਲ੍ਹ ਨੂੰ। ਤੇ ਜਿਹੜਾ ਕਾੜ੍ਹਨੀ ਵਾਲਾ ਦੁੱਧ ਹੁੰਦਾ ਸੀ ਤੇ ਉਹ ਬੰਦਿਆਂ ਨੇ ਤੇ ਬੁੜੀਆਂ ਨੇ ਪੀਣਾ ਆਪ, ਤੇ ਕੁਛ ਸ਼ਾਮ ਨੂੰ ਉਹ ਵਧਾ ਦੇਣਾ। ਸਾਡੀ ਮਾਤਾ ਵੀ ਸਾਨੂੰ ਪਿਆਉਂਦੀ ਰਹੀ ਹੈ। ਉਹਦੇ ਨਾਲ ਸਾਧ ਸੰਗਤ, ਜਦੋਂ ਇਹੋ ਜਿਹੀਆਂ ਮਾਈਆਂ ਨੇ ਜਿਨ੍ਹਾਂ ਨੇ ਆਪ ਕੰਮ ਕਰੇ ਨੇ ਤੇ ਬੱਚੇ ਘਰੇ ਹੀ ਜੰਮੇ ਆ, ਕਿਸੇ ਹਸਪਤਾਲ ਨਹੀਂ, ਉਹ ਹਸਪਤਾਲ ਤਾਂ ਹੁੰਦੇ ਨਹੀਂ ਸਾਧ ਸੰਗਤ, ਉਦੋਂ ਇੰਨੀਆਂ ਨਰਸਾਂ ਨਹੀਂ ਸੀ ਹੁੰਦੀਆਂ। ਉਦੋਂ ਤਾਂ ਪਿੰਡ ਦੇ ਵਿੱਚ ਦਾਈਆਂ ਹੀ ਹੁੰਦੀਆਂ ਸੀ, ਜਿਹਨੂੰ ਦਾਈ ਕਹਿੰਦੇ ਸੀ। ਦਾਈਆਂ ਜ਼ਰੂਰ ਚਾਰ ਚਾਰ ਪੰਜ ਪੰਜ ਹੁੰਦੀਆਂ ਸੀ। ਉਹਨਾਂ ਨੇ ਆ ਕੇ 2 ਮਹੀਨੇ, ਮਹੀਨੇ ਪਹਿਲਾਂ ਆ ਕੇ ਦੱਸਣਾ ਬੰਦੇ ਨੂੰ ਉਹ ਬੁੜੀ ਨੂੰ ਵੀ ਬੱਚਾ ਇੰਨੇ ਚਿਰ ਦਾ, ਇੰਨੇ ਚਿਰ ਇਹਨੂੰ ਸਾਂਭ ਕੇ ਰੱਖਣਾ ਪਊ ਸਰੀਰ ਨੂੰ, ਇੰਨੇ ਚਿਰ ਆਹ ਕੰਮ ਨਹੀਂ ਕਰਨਾ, ਉਹ ਕਹਿੰਦੇ, ਉਹ ਦੱਸ ਕੇ ਜਾਂਦੀਆਂ ਹੁੰਦੀਆਂ ਸੀ। ਫਿਰ ਆਪਾਂ ਉਹਨਾਂ ਨੂੰ ਲਾਗ ਦਿੰਦੇ ਹੁੰਦੇ ਸੀ ਸਵਾ ਮਹੀਨੇ ਬਾਅਦ, ਦਾਣੇ ਦੇਣੇ, ਬੋਰੀ ਭਰ ਕੇ ਦਾਣਿਆਂ ਦੀ ਦੇਣੀ, ਕੁਛ ਉਦੋਂ ਪੈਸੇ ਦੇਣੇ। ਉਹ ਇੰਨਾ 'ਤੇ ਇੰਨੇ ਗੱਲ 'ਤੇ ਹੀ ਖੁਸ਼ ਹੋ ਜਾਂਦੀਆਂ ਸੀ। ਬਾਕੀ ਕੁਛ ਪੰਜੀਰੀ ਆਈ ਹੁੰਦੀ ਸੀ ਜਿਹੜੀ ਪੇਕਿਆਂ ਨੇ ਉਹ ਵੀ ਅਤੇ ਸਹੁਰਿਆਂ ਨੇ, ਉਹਦੇ 'ਚੋਂ ਉਹਨੂੰ ਦਾਈ ਨੂੰ ਦੇਣੀ ਪਾ ਕੇ ਪੰਜੀਰੀ। ਅੱਜ ਵਾਲੀ ਨੂੰ ਤਾਂ ਪਹਿਲਾਂ ਪੰਜੀਰੀ ਨਹੀਂ ਪਤਾ ਵੀ ਪੰਜੀਰੀ ਹੁੰਦੀ ਕੀ ਹੈ। ਇਹ ਤਾਂ ਹਸਪਤਾਲ 'ਚ ਜਾ ਕੇ ਪਹਿਲਾਂ ਹੀ 5 ਮਹੀਨੇ ਬੱਚਾ ਹੋਣ 'ਚ ਰਹਿੰਦੇ ਹੁੰਦੇ, ਦਵਾਈਆਂ ਪਹਿਲਾਂ ਹੀ ਖਾਣੀਆਂ ਸ਼ੁਰੂ ਕਰ ਦਿੰਦੇ ਆ। ਕਿਉਂ? ਕੰਮ ਹੱਥੀਂ ਕਰਿਆ ਨਹੀਂ, ਜ਼ੋਰ ਸਰੀਰ ਦਾ ਲਾਇਆ ਨਹੀਂ ਅਤੇ ਨਾੜੀਆਂ ਖੁੱਲ੍ਹੀਆਂ ਨਹੀਂ, ਅਤੇ ਬੱਚਾ ਕਿਵੇਂ ਘਰੇ ਪੈਦਾ ਹੋ ਜੂ? ਉਹਨਾਂ ਮਾਈਆਂ ਵੱਲ ਨਿਗਾਹ ਮਾਰ ਕੇ ਦੇਖੋ, ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦਿੰਦਾ। ਨਰਮੇ ਚੁਗਣੇ, ਕਪਾਹਾਂ ਚੁਗਣੀਆਂ, ਮੱਕੀਆਂ ਡੁੰਗਣੀਆਂ, 3-3, 4-4 ਕਿਲੋਮੀਟਰ, 2-2 ਕਿਲੋਮੀਟਰ ਰੋਟੀ ਲੈ ਕੇ ਜਾਣੀ, ਫਿਰ ਚਾਹ ਲੈ ਕੇ ਜਾਣੀ, ਫਿਰ ਕਪਾਹਾਂ ਸਾਰੀ ਦਿਹਾੜੀ ਚੁਗਣੀਆਂ। ਇਹੋ ਜਿਹੇ ਕੰਮ ਸੀ। ਰੋਟੀ ਆਪ ਲਾਹ ਕੇ ਲੈ ਕੇ ਜਾਣੀ, ਪਹਿਲਾਂ ਪਸ਼ੂ ਸਾਂਭ ਕੇ ਜਾਣੇ, ਘਰੋਂ ਗੋਹਾ ਕੂੜਾ ਕਿਸੇ ਦਾ ਕੋਈ ਨਹੀਂ ਸੀ ਸਿੱਟਦਾ ਹੁੰਦਾ, ਆਪਦਾ ਆਪ ਹੀ ਸੁੱਟਦੇ ਹੁੰਦੇ ਸੀ, ਘਰੇ ਗੋਹਾ ਕੂੜਾ ਸੁੱਟ ਕੇ ਜਾਣਾ। ਜਿਹੜੀਆਂ ਇਕੱਲੀਆਂ ਇਕੱਲੀਆਂ ਬੁੜੀਆਂ ਹੁੰਦੀਆਂ ਸੀ, ਬਹੁਤ ਕੰਮ ਕਰਦੀਆਂ ਸੀ। ਐਵੇਂ ਨਹੀਂ ਸੀ ਉਹ 100-100 ਸਾਲ ਦੀਆਂ ਹੋ ਕੇ ਮਰ ਗਈਆਂ। ਅਤੇ ਉਹਨਾਂ ਦੇ ਜੰਮੇ ਹੋਏ ਪੁੱਤਰ ਨਾ, ਉਹਨਾਂ ਦੇ ਜੰਮੇ ਹੋਏ ਪੁੱਤਰ ਹਰੀ ਸਿੰਘ ਨਲੂਏ ਵਰਗੇ ਬਣੇ ਆ, ਸ਼ਾਮ ਸਿੰਘ ਅਟਾਰੀ ਵਰਗੇ, ਹਰਬਖਸ਼ ਸਿੰਘ ਜਨਰਲ ਵਰਗੇ, ਸੁਬੇਗ ਸਿੰਘ ਜਨਰਲ ਵਰਗੇ, ਅਮਰੀਕ ਸਿੰਘ ਵਰਗੇ, ਸੰਤ ਭਿੰਡਰਾਂ ਵਾਲਿਆਂ ਵਰਗੇ। ਅਤੇ ਅੱਜ ਦੱਸ ਦਿਓ ਕਿਹੜਾ ਪੰਜਾਬ ਦੇ ਵਿੱਚ ਕੋਈ ਆਪਣਾ ਲੀਡਰ ਬਣਿਆ ਹੋਇਆ ਜਿਹੜਾ ਕਿ ਨਿਰਭਉ ਅਤੇ ਨਿਡਰ ਹੋ ਕੇ ਚੱਲ ਰਿਹਾ ਬਾਣੀ ਦੇ ਆਸਰੇ 'ਤੇ? ਸਭ ਫੇਸਬੁੱਕਾਂ ਵਾਲੇ ਹੀ ਹੈ, ਯੂਟਿਊਬਾਂ 'ਤੇ ਅਤੇ ਫੇਸਬੁੱਕਾਂ 'ਤੇ ਸੂਰਮੇ ਬਣੇ ਵੇ ਆ। ਗਰਾਊਂਡ 'ਤੇ ਸੂਰਮਾ ਨਹੀਂ ਹੈ ਕੋਈ। ਗਰਾਊਂਡ 'ਤੇ ਤਾਂ ਹਰੀ ਸਿੰਘ ਨਲੂਏ ਨੇ ਥਰ ਥਰ ਕੰਬਣ ਲਾਤੇ ਸੀ। ਆਹ ਪਠਾਨ, ਆਹ ਸਲਵਾਰਾਂ ਪਾਈ ਫਿਰਦੇ ਨੇ ਜਿਹੜੇ ਹੁਣ ਕਸ਼ਮੀਰ ਵਾਲੇ ਦੇ ਜਾਂ ਹੋਰ, ਇਹ ਸਭ ਹਰੀ ਸਿੰਘ ਨਲੂਏ ਦੀਆਂ ਪਵਾਈਆਂ ਹੋਈਆਂ, ਸ਼ਾਮ ਸਿੰਘ ਅਟਾਰੀ ਵਾਲਿਆਂ ਵਰਗੀਆਂ, ਅਕਾਲੀ ਫੂਲਾ ਸਿੰਘ ਵਰਗੇ ਹੋਏ ਆ ਯੋਧੇ, ਸੁਬੇਗ ਸਿੰਘ ਵਰਗੇ ਜਨਰਲ, ਹਰਬਖਸ਼ ਸਿੰਘ ਜਨਰਲ। ਉਹ ਚੀਨ ਲੈ ਗਈ ਸੀ ਨਾ ਆਪਣੇ ਜਨਰਲ ਦਾ ਲੋਥ ਚੱਕ ਕੇ ਲੈ ਗਈ ਅਤੇ ਵੱਢ ਵੱਢ ਕੇ ਟੁਕੜੇ ਉਹਦੇ ਟੁਕੜਾ ਟੁਕੜਾ ਕਰਕੇ ਘਰੇ ਲੈ ਗਏ ਸੀ। ਕਹਿੰਦੇ ਇਹਦੇ ਵਰਗਾ ਜਨਰਲ ਸਾਡੇ ਘਰੇ ਬੱਚਾ ਪੈਦਾ ਹੋਵੇ।
ਚੀਨ, ਕਿੰਨਾ ਚੀਨ ਪਿੱਛੇ ਠਾਇਆ ਵਾ ਸੀ ਆਪਣਾ, ਜਿਹੜਾ ਅੱਜ ਉਹ ਅੱਗੇ ਵਧਿਆ ਬੈਠਾ ਹੈ। ਅੱਜ ਹੈ ਨਹੀਂ ਨਾ ਫਿਰ ਸੂਰਮਾ ਕੋਈ। ਫੌਜ ਦੇ ਵਿੱਚ ਵਿਰਲੇ ਵਿਰਲੇ ਹੈਗੇ ਆ ਸੂਰਮੇ ਹਲੇ ਵੀ ਜਿਹੜੇ ਲੜਦੇ ਆ, ਪਰ ਉਹ ਪੰਜਾਬੀ ਆ। ਦੂਜੀਆਂ ਕੌਮਾਂ ਦਾ ਮੈਨੂੰ ਦਿਖਾ ਦੇਵੇ ਮੂਹਰੇ ਡਟ ਕੇ ਕੀਤਾ ਹੋਇਆ ਮੁਕਾਬਲਾ ਕਿਤੇ। ਇਹ ਪਿੱਛੇ ਹੁੰਦੇ ਅਤੇ ਆਪਣੇ ਫੌਜੀ ਮੂਹਰੇ ਹੁੰਦੇ ਆ ਪੰਜਾਬੀ ਅੱਜ ਵੀ ਹਲੇ। ਉਹਨਾਂ ਮਾਈਆਂ ਦੀ ਯਾਰ ਕੌਣ ਰੀਸ ਕਰੂਗਾ? ਕਰ ਲੂ ਕੋਈ ਰੀਸ? ਅੱਜ ਵਾਲੀਆਂ ਇਹ ਆਪਣੀਆਂ ਬੁੜੀਆਂ ਕਰ ਲੈਣਗੀਆਂ ਰੀਸ? ਹਲੇ ਜਿਹੜੀਆਂ ਸਾਡੇ ਹਾਣ ਦੀਆਂ ਬੁੜੀਆਂ ਸੀ, ਇਹਨਾਂ ਨੇ ਤਾਂ ਹਲੇ ਥੋੜ੍ਹਾ ਬਹੁਤਾ ਕੰਮ ਕਰਿਆ ਕਿ ਕਰਿਆ ਹੀ ਹੈ। ਗੋਹਾ ਇਹਨਾਂ ਨੇ ਸਿੱਟਿਆ, ਪੱਥਿਆ ਇਹਨਾਂ ਨੇ ਹੈ, ਰੋਟੀਆਂ ਛਿਟੀਆਂ ਨਾਲ, ਬਾਲਣ ਨਾਲ ਇਹਨਾਂ ਨੇ ਲਾਹੀਆਂ, ਕਾੜ੍ਹਨੀਆਂ 'ਚ ਦੁੱਧ ਧਰੇ ਵੇ ਆ ਇਹਨਾਂ ਦੇ ਵੀ। ਪਰ ਜਿਹੜੀਆਂ ਹੁਣ ਆਈਆਂ ਨਾ, ਹੁਣ ਆਹ ਸੰਨ 90 ਤੋਂ ਬਾਅਦ ਵਾਲੀਆਂ, ਅਤੇ ਇਹਨਾਂ ਨੂੰ ਤਾਂ ਕਾੜ੍ਹਨੀ ਦਾ ਹੀ ਨਹੀਂ ਪਤਾ ਵੀ ਕਾੜ੍ਹਨੀ ਕੀ ਹੁੰਦੀ ਆ। ਕਾੜ੍ਹਨੀ ਦੇ ਵਿੱਚ ਇੱਕ ਕੂਚੀ ਹੁੰਦੀ ਸੀ, ਜਿਹਦੇ ਨਾਲ ਘਰੋੜ ਕੇ ਘਰੋੜੀ ਖਾਂਦੀਆਂ ਹੁੰਦੀਆਂ ਸੀ ਬੁੜੀਆਂ, ਪੁਰਾਣੀਆਂ ਕੁੜੀਆਂ। ਕਹਿਣਾ ਘਰੋੜੀ ਨਾ ਖਾਇਓ, ਤੁਹਾਡੇ ਵਿਆਹ ਨੂੰ ਮੀਂਹ ਆਊਗਾ, ਹਨੇਰੀ ਆਊ, ਘਰੋੜੀ ਵੱਧ ਖਾਧੀ ਆ ਜੇ ਕਿਸੇ ਦੇ ਮੀਂਹ ਹਨੇਰੀ ਆ ਜਾਣੀ ਵਿਆਹ 'ਚ। ਅਤੇ ਅੱਜ ਵਾਲੀਆਂ ਨੂੰ ਤਾਂ ਘਰੋੜੀ ਦਾ ਨਹੀਂ ਪਤਾ ਵੀ ਘਰੋੜੀ ਕੀ ਹੁੰਦੀ ਹੈ ਦੁੱਧ ਦੀ। ਅਤੇ ਕਾੜ੍ਹਨੀ 'ਚ ਤਾਂ ਰੱਖਣਾ ਹੀ ਕੀ ਹੈ? ਪਹਿਲੀ ਗੱਲ ਤਾਂ ਕਿੱਲੋ 1.5 ਕਿੱਲੋ ਮੁੱਲ ਲੈਂਦੇ ਆ, ਉਹਦੇ ਨਾਲ ਚਾਹ ਹੀ ਮਸਾਂ ਹੁੰਦੀ ਆ ਰਿੜਕਣਾ, ਅਤੇ ਕਾੜ੍ਹਨੀਆਂ 'ਚ ਤਾਂ ਕਿਹਨੇ ਧਰਨਾ। ਇਹ ਤਾਂ ਕੋਈ ਵਿਰਲਾ 100 'ਚੋਂ ਇੱਕ ਜਾਂ ਦੋ ਹੋਣਗੇ ਅੱਜ ਵੀ ਪੰਜਾਬ ਦੇ ਵਿੱਚ ਜਿਹੜੇ ਇਹ ਦੁੱਧ ਕਾੜ੍ਹਨੀ 'ਚ ਧਰਦੇ ਹੋਣਗੇ। ਮੱਕੀਆਂ ਡੁੰਭਾਰੇ ਲੱਗੇ ਹੁੰਦੇ ਸੀ ਅੱਗੇ, ਇਸ ਰੁੱਤ ਮੱਕੀ ਡੁੰਗਦੇ ਹੁੰਦੇ ਸੀ। ਕਪਾਹਾਂ ਦਾ ਪੂਰਾ ਜ਼ੋਰ ਹੁੰਦਾ ਸੀ, ਕੱਤੇ 'ਚ ਕਪਾਹ ਪੱਟਦੇ ਹੁੰਦੇ ਸੀ, ਕਹਿਣਾ ਟੀਂਡੇ ਤੋੜ ਲਓ ਹੁਣ। ਫਿਰ ਉਹ ਕੋਠੇ 'ਤੇ ਸਿੱਟਣੇ ਬੁੜੀਆਂ ਨੇ, ਫਿਰ ਉਹ ਆਪਾਂ ਕੱਢਦੇ ਹੁੰਦੇ ਸਿਆਲੋ ਸਿਆਲ। ਆਹ ਕੰਮ ਕਰੇ ਵੇ ਆ ਉਹਨਾਂ ਦੇ। ਐਵੇਂ ਨਹੀਂ ਹਰੀ ਸੋਨਾ ਲੂਏ ਅਤੇ ਦੁੱਧ ਚੁੰਘਾਇਆ ਵਾ ਉਹਨਾਂ ਨੂੰ। ਸਾਲ ਸਾਲ ਦਾ, ਡੇਢ ਡੇਢ ਸਾਲ ਦਾ ਜਵਾਕ ਦੁੱਧ ਚੁੰਘੀ ਜਾਂਦਾ ਹੁੰਦਾ ਸੀ ਆਪਦੀ ਮਾਂ ਦਾ। ਨਾ ਰੋਟੀ ਲਾਈ ਜਾਣੀ ਮਾਹੀ ਨੇ ਅਤੇ ਨਾਲੇ ਦੁੱਧ ਚੁੰਘਾਈ ਜਾਣਾ। ਤੁਰੇ ਜਾਂਦੀਆਂ ਨੇ ਕੁੱਛੜ ਨੇ ਰੋਟੀ ਲੈ ਕੇ ਜਾਣੀ ਨੇ, ਕੁੱਛੜ ਜਵਾਕ ਚੱਕਣਾ। ਸਮਝੇ ਕਪਾਹ ਚੁਗਦੀਆਂ ਹੁੰਦੀਆਂ ਅਤੇ ਛੋਟੇ ਛੋਟੇ ਜਵਾਕ ਨਾਲ ਹੁੰਦੇ ਸੀ। ਮਗਰ ਬਗਲੀ ਜਿਹੀ 'ਚ, ਇੱਕ ਬਗਲੀ 'ਚ ਜਵਾਕ ਪਾਇਆ ਹੁੰਦਾ ਸੀ ਅਤੇ ਇੱਕ 'ਚ ਕਪਾਹ ਚੁੱਕ ਕੇ ਪਾਉਂਦੀਆਂ ਹੁੰਦੀਆਂ ਸੀ। ਐਂ ਪਾਲੇ ਵੇ ਆ ਉਹ, ਬਾਹਰ ਖੇਤਾਂ 'ਚ ਹੀ ਰਹੇ ਆ ਨਾਲ ਉਹ। ਐਵੇਂ ਨਿੰਨਰ ਪਏ ਬਣੇ ਉਹ। ਜਿਹੜੇ ਵੇਲੇ ਦੀਆਂ ਪਹਿਲੀਆਂ ਮੈਂ ਗੱਲਾਂ ਕਰਦਾ, ਉਦੋਂ ਤਾਂ ਸ਼ੇਰ ਚੀਤੇ ਬੜੇ ਹੁੰਦੇ ਸੀ ਆਪਣੇ ਵੀ ਇੱਥੇ ਹਜੇ। ਹੌਲੀ ਹੌਲੀ ਗਏ ਆ ਉਹ ਬਘਿਆੜ। ਬਘਿਆੜ ਦੀਆਂ ਤਾਂ ਗੱਲਾਂ ਅਸੀਂ ਵੀ ਛੋਟੇ ਹੁੰਦੇ ਸੁਣਦੇ ਰਹੇ ਵੀ ਉੱਥੇ ਆ ਗਿਆ, ਉੱਥੇ ਆ ਗਿਆ ਸੀ, ਕਿਸੇ ਦੀ ਬੱਕਰੀ ਲੈ ਗਿਆ ਚੱਕ ਕੇ, ਕਿਸੇ ਦੀ ਭੇਡ ਲੈ ਗਿਆ।
ਉਹਨਾਂ ਮਾਈਆਂ ਦੀਆਂ ਰੀਸਾਂ ਕੌਣ ਕਰੂਗਾ? ਆਉਣ ਵਾਲੀਆਂ ਪੁੱਛ ਕੇ, ਦੋ ਬੰਦੇ ਘਰੇ ਆ ਜਾਣ ਨਾ, ਦੋ ਬੰਦੇ ਘਰੇ ਰੋਟੀ ਕਿਤੇ ਕਹਿ ਦਈਏ ਵੀ ਚਾਹ ਬਣਾਇਓ ਆਏ ਆ, ਅਤੇ ਮੱਥੇ 'ਤੇ ਤਿਉੜੀ ਪਾ ਲੈਂਦੀਆਂ, ਬਾਅਦ 'ਚ ਗਹਿਰਦੀਆਂ ਬੰਦੇ ਨੂੰ ਜਦੋਂ ਉੱਠ ਜਾਂਦੇ ਅਗਲਾ ਲੈ ਕੇ ਐਵੇਂ ਵੜ ਗਿਆ ਘਰੇ। ਕਿਹੜਾ ਚਾਹ ਬਣਾ, ਮੈਂ ਤਾਂ ਫਲਾਨਾ ਕੰਮ ਕਰਦੀ ਸੀ। ਐਂ ਕਹਿ ਕੇ ਬੰਦੇ ਨੂੰ ਰੋਹਬ ਦਿੰਦੀ ਹੈ ਸਗੋਂ। ਅਤੇ ਰੋਟੀ ਤਾਂ ਦੇਣੀ ਹੋਈ ਕੀ ਹੈ। ਜੇ ਪਹਿਲੀਆਂ 'ਚ ਰਿਸ਼ਤੇਦਾਰਾਂ ਨੇ ਆਉਣਾ ਨਾ, ਅਤੇ ਮਾਂ ਦਾਲ ਧਰਨੀ, ਕਹਿਣਾ ਮਾਂਹ ਛੋਲੇ ਦੀ ਦਾਲ ਹੁਣ ਧਰ ਦਿੰਦੀ ਹਾਂ ਮੈਂ, ਆਲੂਆਂ ਦੀ ਦਾਲ ਮੈਂ ਹੁਣ ਬਣਾ ਲੈਂਦੀ ਹਾਂ। ਤਵੀ 'ਤੇ ਰੋਟੀਆਂ ਲਾਉਣੀਆਂ ਅਤੇ ਨਾਲ ਉਹਨੇ ਰਿਸ਼ਤੇਦਾਰਾਂ ਜਿਹੜੀਆਂ ਬੁੜੀਆਂ ਆਈਆਂ ਦੇ ਕੋਲੇ ਬਹਿ ਜਾਣਾ ਅਤੇ ਲੋਈਏ ਜੇ ਕਰੀ ਜਾਣੇ, ਨਾਲੇ ਗੱਲਾਂ ਕਰੀ ਜਾਣੀਆਂ, ਨਾਲੇ ਰੋਟੀਆਂ ਲਾਹੀ ਜਾਣੀਆਂ। ਹੁਣ ਤਾਂ ਸਾਧ ਸੰਗਤ ਜੇ ਕੋਈ ਆਉਂਦਾ ਵੀ ਨਾ ਰਿਸ਼ਤੇਦਾਰ, ਉਹ ਪਹਿਲਾਂ ਤਾਂ 2 ਘੰਟੇ ਦਾ ਹੀ ਪ੍ਰਾਹੁਣਾ ਹੁੰਦਾ। ਉਹਨੂੰ ਕੀ ਲਿਆਉਣਗੀਆਂ ਜਾਣਗੀਆਂ, ਜਾਂ ਬੰਗਾਲੀਆਂ ਦੇ ਜਾਓ ਭੱਜ ਕੇ ਸਮੋਸੇ ਫੜ ਲਿਆਓ। ਹੁਣ ਰਿਵਾਜ਼ ਸਮੋਸਿਆਂ ਦਾ ਚੱਲਿਆ ਵਾ, ਦੱਸ ਦੋ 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 ਸਮੋਸੇ, ਇੱਕ ਇੱਕ ਸਮੋਸਾ ਧਰ ਕੇ ਬਾਟੀ 'ਚ ਫੜਾ ਦੇਣਾ, ਆ ਆਏ ਗਿਆ ਆ ਗਿਆ ਬਈ। ਕਰ ਲਓਗੀਆਂ ਰੀਸਾਂ ਉਹਨਾਂ ਬੁੜੀਆਂ ਦੀਆਂ ਤੁਸੀਂ? ਦੱਸੋ ਜੇ ਕਰ ਲਓਗੀਆਂ ਤਾਂ। ਨਲਕਾ ਗੇੜ ਕੇ ਪਾਣੀ ਪਿਆਉਣਾ ਯਾਰ, ਕਹਿਣਾ ਛੱਪੜ ਚਲੇ ਜਾਓ, ਜੇ ਆਪਦੇ ਜਵਾਕ ਵਾਹਵਾ ਹੁਸ਼ਿਆਰ ਹੁੰਦੇ ਸੀ ਉਹਨਾਂ ਕਹਿਣਾ ਛੱਪੜ ਚਲੇ ਜਾਓ ਉੱਥੋਂ ਪਿਆ ਲਿਆਓ। ਇੰਨੇ ਪਸ਼ੂਆਂ ਨੂੰ ਯਾਰ ਪਾਣੀ ਪਿਆਉਣਾ ਕਿਤੇ ਸੌਖੀ ਆ ਖੇਡ ਆ ਘਰੇ? ਕਿਵੇਂ ਗੇੜ ਕੇ ਵਿਚਾਰੀ ਪਿਆਉਂਦੀ ਹੋਊਗੀ? ਕਿਉਂਕਿ ਮਾਈਆਂ ਨੇ ਸ਼ਾਮ ਨੂੰ ਚੋਣੀਆਂ ਹੁੰਦੀਆਂ ਸੀ, ਸਾਰਿਆਂ ਨੂੰ ਪਾਣੀ ਪਿਆਉਂਦੀਆਂ ਸੀ। ਪੱਠੇ ਪਾਉਂਦੇ ਵੀ ਜੇ ਪਾਣੀ ਪੀਊ ਤਾਂ ਪੱਠੇ ਖਾਊ ਤਾਂ ਤਾਂ ਦੁੱਧ ਦੇਊਗੀ। ਹੁਣ ਤਾਂ ਭਈਏ ਹੀ ਦੁੱਧ ਚੋਣ ਨੂੰ ਰੱਖੇ ਆ, ਭਈਏ ਨੇ ਲਿਆ ਕੇ ਫੜਾ ਦੇਣਾ ਬਸ, ਚਾਹੇ ਉਹਨੂੰ ਡੋਲ੍ਹ ਲਓ, ਚਾਹੇ ਉਹਨੂੰ ਕੁਛ ਕਰ ਲਓ। ਅੱਗੇ ਛੰਨੇ ਹੁੰਦੇ ਸੀ, ਛੰਨੇ। ਹੁਣ ਵਾਲਿਆਂ ਨੂੰ ਤਾਂ ਛੰਨੇ ਦਾ ਵੀ ਨਹੀਂ ਪਤਾ ਵੀ ਛੰਨਾ ਕੀ ਹੁੰਦਾ ਸੀ। ਹੁਣ ਕੌਲੇ ਆ ਗਏ ਛੰਨਿਆਂ ਦੀ ਥਾਂ। ਉਦੋਂ ਛੰਨੇ ਹੁੰਦੇ ਸੀ ਅਤੇ ਡਾਂਗ ਹੱਥ ਦੇ ਉੱਤੇ ਧਰ ਕੇ ਅਤੇ ਉਹਦੇ ਥੱਲੇ ਲੀੜਾ ਧਰ ਕੇ ਉਹਦੇ ਉੱਤੇ ਛੰਨਾ ਧਰ ਲੈਣਾ, ਉਹ ਦੁੱਧ ਦਾ ਪੀਣਾ ਭਰ ਕੇ ਵਿੱਚ ਘਿਓ ਪਾ ਲੈਣਾ। ਘਿਓ ਘਰੇ ਆਮ ਹੁੰਦਾ ਸੀ ਹਰੇਕ ਦੇ, ਦੇਸੀ ਘਿਓ ਘਰੇ ਪੀਪਾ ਪੀਪਾ, ਦੋ ਦੋ ਪੀਪੇ ਦੇਸੀ ਘਿਓ ਖਾਂਦੀਆਂ ਸੀ ਕੁੜੀਆਂ ਅਤੇ ਬੁੜੀਆਂ ਦੋਨੇ ਤਰ੍ਹਾਂ ਦੀਆਂ। ਅਤੇ ਆ ਭੂਆ ਹੁਣਾਂ ਦੇ ਸਾਡੀਆਂ ਦੇ ਜਿਹੜੀਆਂ ਆਪਣੀਆਂ ਬੁੜੀਆਂ ਸੀ ਨਾ ਪਹਿਲੀਆਂ ਹਰੇਕ ਦੀਆਂ ਹੀ, ਅਤੇ ਪੂਰੀਆਂ ਵਜਨਦਾਰ ਬੁੜੀਆਂ ਹੁੰਦੀਆਂ ਸੀ, ਕਿਉਂਕਿ ਉਹਨਾਂ ਨੇ ਘਰੇ ਕੰਮ ਕਰਿਆ ਹੁੰਦਾ ਸੀ ਇੱਥੇ। ਅਤੇ ਬੁੜੀ ਦੀ ਸਿਖਾਈ ਹੁੰਦੀ ਸੀ ਵੀ ਦਾਲ ਧਰ, ਕੱਢਣਾ ਸਿੱਖਣਾ, ਸਵੈਟਰ ਬੁਣਨੇ, ਲੀੜੇ ਸਿਉਣੇ, ਇਹ ਸਾਰੇ ਸਾਰੇ ਕੰਮ ਬੁੜੀਆਂ ਸਿਖਾਉਂਦੀਆਂ ਸੀ ਆਪਦੀਆਂ ਕੁੜੀਆਂ ਨੂੰ। ਹੁਣ ਵਾਲੀਆਂ ਨਹੀਂ, ਹੁਣ ਵਾਲੀਆਂ ਨੂੰ ਤਾਂ ਕੁਛ ਨਹੀਂ ਆਉਂਦਾ। ਜੇ ਕਿਸੇ ਦਾ ਮਾੜਾ ਮੋਟਾ ਕਰਿਆ ਵਾ ਅਤੇ ਉਹ ਤਾਂ 4 ਰੁਪਈਆ ਦੇ ਬਣਾਈ ਜਾਂਦੀ ਹੈ, ਦੂਜੀਆਂ ਤਾਂ ਊਈਂ ਬੈਠੀਆਂ ਪਈਆਂ ਬਸ ਪੈ ਜਾਣਾ, ਰੋਟੀ ਲਾ ਲੈਣੀ ਆ, ਖਾ ਲੈਣੀ ਆ, ਪੈ ਜਾਣਾ।
ਕੀ ਦੱਸਦੇ ਫਿਰ ਉਹ ਹਰੀ ਸਿੰਘ ਨਲੂਆ ਜੰਮ ਦੂਗੀ? ਸ਼ਾਮ ਸਿੰਘ ਅਟਾਰੀ ਬਣ ਜੂ ਕੋਈ ਉਹਦੇ ਜੰਮਿਆ ਉਹਦਾ? ਨਾਂ ਕੀ ਧਰਨਗੇ ਰੈਂਕੂ ਟੈਂਕੂ ਬੈਂਕੂ, ਲੈ ਦੱਸ ਯਾਰ, ਇਹ ਕੋਈ ਨਾਂ? ਅੱਧਾ ਤਾਂ ਭੈ ਬੰਦਾ ਨਾਂ ਤੋਂ ਖਾ ਜਾਂਦਾ ਬੰਦੇ ਦੇ ਤੋਂ। ਵਿਸਾਖਾ ਸਿੰਘ, ਬਖਤੌਰ ਸਿੰਘ, ਫੱਗਣ ਸਿੰਘ, ਚੇਤ ਸਿੰਘ, ਗਰਜੇ ਵਰਜੇ ਹੁਣੀ, ਸਰਜੇ ਹੁਣੀ, ਇਹ ਨਾਂ ਸੀ। ਹੁਣ ਤਾਂ ਨਾਂ ਧਰਨਗੇ ਰੈਂਕੂ, ਕੀ ਰੈਂਕੂ ਕਰ ਦੂ ਯਾਰ, ਕੀ ਟੈਂਕੂ ਕਰ ਦੂਗਾ? ਇਹਦਾ ਸ਼ਰਮ ਹੀ ਆਉਂਦੀ ਹੈ, ਨਾਂ ਲੈਂਦੇ ਨੂੰ ਹੀ ਸ਼ਰਮ ਆਉਂਦੀ ਯਾਰ। ਕੋਈ ਨਾਂ ਤਾਂ ਚੱਜ ਦੇ ਧਰ ਲਿਆ ਕਰੋ ਯਾਰ। ਮੇਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਅੱਜ ਵੀ ਜਿਹਦਾ ਪੋਤੇ ਦੋਹਤੇ ਹੈਗੇ, ਚੰਗੇ ਨਾਂ ਧਰਿਆ ਕਰੋ ਮੇਰੇ ਵੀਰ, ਐਵੇਂ ਨਾ ਬਾਹਲੇ ਸ਼ਬਦ ਜੇ ਲਾ ਦਿਆ ਕਰੋ ਨਾਲ। ਆਈਂ ਚੰਗਾ ਗੁਰਮੀਤ ਸਿੰਘ, ਹਾਂ, ਗੁਰਤੇਜ ਸਿੰਘ, ਇਹੋ ਜਿਹੇ ਨਾਂ ਹੀ ਚੰਗੇ ਆ, ਬਾਹਲਾ ਨਾ ਲਾ ਦਿਆ ਕਰੋ ਨਾਲ। ਅਤੇ ਉਹਨੂੰ ਫਿਰ ਜਿਹੋ ਜਿਹਾ ਉਹਦਾ ਨਾਂ ਹੁੰਦਾ, ਉਹੋ ਜਿਹੇ ਉਹਨੂੰ ਕੰਮ ਵੀ ਸਿਖਾਇਆ ਕਰੋ ਵੀ ਪੁੱਤਰਾ ਆਹ ਕਰਨਾ, ਐਂ ਕਰਨਾ। ਅੱਗੇ ਨਾਨੇ ਨਾਨੀਆਂ ਨੇ ਬਾਤਾਂ ਸੁਣਾ ਕੇ ਸੂਰਮੇ ਬਣਾ ਦਿੰਦੀਆਂ ਸੀ ਬੁੜੀਆਂ ਬੱਚਿਆਂ ਨੂੰ। ਪੁੱਤ ਡਰੀਦਾ ਨਹੀਂ ਹੁੰਦਾ, ਤੇਰੇ ਦਾਦੇ ਨੇ ਐਂ ਕਰਤਾ ਸੀ, ਉਹ ਕਰਤਾ ਸੀ, ਜੋ ਕਰ, ਇਹੋ ਜਿਹੀਆਂ ਗੱਲਾਂ ਸੁਣਾ ਸੁਣਾ ਕੇ ਬੱਚਿਆਂ ਨੂੰ ਨਿੱਡਰ ਕਰ ਦਿੰਦੀਆਂ ਸੀ। ਹੁਣ ਵਾਲੇ ਤਾਂ ਪਿਸ਼ਾਬ ਨਹੀਂ ਇਕੱਲੇ ਕਰਨ ਜਾਂਦੇ। ਦੇਖ ਲਿਓ ਭਲਾ, 10-10 ਸਾਲ ਦਾ, 8-8 ਸਾਲ ਦੇ ਜਵਾਕ ਪਿਸ਼ਾਬ ਨਹੀਂ ਇਕੱਲੇ ਕਰਨ ਜਾਂਦੇ। ਬੱਸ ਦੇ ਵਿੱਚ ਸਕੂਲ 'ਚ ਲੈ ਕੇ ਜਾਣਾ, ਬੱਸ ਨੇ ਘਰੇ ਛੱਡ ਕੇ ਜਾਣਾ। ਕੀ ਇਹ ਸੂਰਮੇ ਬਣ ਜਾਣਗੇ ਯਾਰ? ਅੱਗਿਆਂ ਨੇ ਤੁਰ ਕੇ ਆਉਣਾ, ਲੜਦਿਆਂ ਨੇ ਤੁਰੇ ਆਉਣਾ, ਲੜਦਿਆਂ ਨੇ ਤੁਰੇ ਜਾਣਾ ਯਾਰ। ਫੱਟੀਓ ਫੱਟੀ ਹੋ ਜਾਣਾ, ਸਲੇਟੋ ਸਲੇਟੀ ਹੋ ਜਾਣਾ, ਲੱਫੜੋ ਲੱਫੜੀ ਹੋ ਜਾਣਾ, ਘੁਲਣ ਲੱਗ ਜਾਣਾ। ਉਵੇਂ ਹੀ ਸੁੱਟ ਕੇ ਬਸਤਾ ਚਲੋ ਘੁਲ ਗਏ। ਕੱਚੇ ਰਾਹ ਹੁੰਦੇ ਸੀ, ਲੱਗ ਜਾਣਾ ਮਿੱਟੀ 'ਤੇ। ਹੁਣ ਇਹ ਕੋਈ ਜਵਾਕ ਕਰਦਾ ਕਰਤਾ ਬਈ ਹਾਲੇ ਹਾਈ ਸਕੂਲ ਦੇ ਵਿੱਚ ਤਾਂ, ਹਾਲੇ ਸਾਡੇ ਵੀ ਹਾਈ ਸਕੂਲ 'ਚ ਤਾਂ ਭਈਆਂ ਭੁਈਆਂ ਦੇ ਜਵਾਕ ਪੜ੍ਹਦੇ ਆ। ਉਹ ਦੇਖੇ ਆ ਕਈ ਵਾਰ ਲੰਘਦੇ ਲੰਘਦੇ ਘੁਲਦੇ ਘਲਦੇ ਜਾਂਦੇ ਹੁੰਦੇ ਆ। ਭਈਆਂ ਦੇ ਜਵਾਕ ਤਾਂ ਘੁਲਦੇ ਆ, ਫੱਟੀਓ ਫੱਟੀ ਹੁੰਦੇ ਜਾਂਦੇ ਆ ਹਾਲੇ। ਫੱਟੀਆਂ ਤਾਂ ਵੈਸੇ ਹੁਣ ਹੈ ਹੀ ਨਹੀਂ, ਨਾ ਸਲੇਟਾਂ ਵਾ। ਹਲੇ ਉਹ ਤਾਂ ਮਾੜਾ ਮੋਟਾ ਦੇਖਿਆ, ਹਾਕੀ ਹੁਕੀ ਜਿਹੀ ਖੇਡਦੇ ਫਿਰਦੇ ਹੁੰਦੇ ਆ। ਅਤੇ ਆਪਣੇ ਵਾਲੇ ਤਾਂ ਸਤਿਨਾਮ ਵਾਹਿਗੁਰੂ ਆ, ਵੱਡੇ ਸਕੂਲਾਂ ਸ਼ਹਿਰ ਜਗਰਾਵੀਂ ਮੋਗੇ ਲਾਏ ਵੇ ਆ, ਬੱਸ ਲੈ ਜਾਂਦੀ ਆ, ਬੱਸ ਛੱਡ ਜਾਂਦੀ ਆ, ਆਉਂਦੇ ਆ ਘਰੋਂ ਚੱਲ ਟਿਊਸ਼ਨ 'ਤੇ। ਜਦੋਂ ਵੱਡਾ ਹੋ ਜਾਂਦਾ, ਚੱਲ ਕਰਾਂ ਆਈਲੈਟਸ ਕਰ, ਚੱਲ ਬਾਹਰ।
ਇਹ ਆ ਸਾਡੇ ਹਰੀਸਰ ਨਲੂਏ ਹੁਣੀ, ਬਾਹਰ ਜਾ ਕੇ ਕਮਾਈਆਂ ਕਰਦੇ ਆ। ਹਿੰਦੁਸਤਾਨ ਤਾਂ ਰਹਿਣਾ ਹੀ ਨਹੀਂ ਚਾਹੁੰਦਾ ਕੋਈ ਯਾਰ। ਰਹੂ ਤਾਂ ਤਾਂ ਯਾਰ ਜੇ ਦਾਦਾ ਦਾਦੀ ਨਾਨੇ ਨਾਨੀ ਦੇ ਪੜ੍ਹਾਏ ਹੋਣਗੇ, ਦਾਦਿਆਂ ਦੇ ਪੜ੍ਹਾਏ ਹੋਣਗੇ, ਆਪਦੇ ਬੱਚੇ ਪਿਓਆਂ ਨੇ ਪੜ੍ਹਾਇਆ ਹੋਊ। ਹੁਣ ਤਾਂ ਪਿਓ ਦੇ ਯਾਰ, ਪਿਓ ਨੇ ਖੇਤੋਂ ਖੂਤੋਂ ਬਾਹਰੋਂ ਬੂਹਰੋਂ ਫਿਰ ਕੇ ਆਉਣਾ, ਪਿਓ ਦੇ ਮੱਥੇ ਨਹੀਂ ਬੱਚਾ ਲੱਗਦਾ, ਆਉਂਦਾ ਕਦੋਂ ਆ, ਸੌਂਦਾ ਫਿਰ ਕਦੋਂ ਆ, ਚੱਲ ਉਹਨੇ ਪੜ੍ਹਨ ਜਾਣਾ, ਸੌ ਜਾਂਦਾ। ਵੱਡਾ ਸਾਰਾ ਬਸਤਾ ਉਹਦੇ ਗਲ 'ਚ ਪਾਇਆ ਵਾ ਕਿਤਾਬਾਂ, ਆਉਂਦੇ ਨੂੰ ਟਿਊਸ਼ਨ 'ਤੇ ਘੱਲ ਦਿੰਦੇ ਆ। ਪਿਤਾ ਦੇ ਤਾਂ ਮੱਥੇ ਹੀ ਨਹੀਂ ਲੱਗਣ ਦਿੰਦੇ, ਹਨੇਰੇ ਹੋਏ ਪਿਤਾ ਖੇਤੋਂ ਖੂਤੋਂ ਆਉਂਦਾ, ਉਹ ਸੁੱਤਾ ਪਿਆ ਹੁੰਦਾ। ਤੜਕੇ ਉਹਨੇ ਖੇਤ ਉਹਨੇ ਤਿਆਰ ਹੋ ਕੇ ਸਕੂਲ ਘੱਲ ਦੇਣਾ। ਅੱਗੇ ਯਾਰ ਜਵਾਕਾਂ ਨੇ ਨਾਲ ਹਲ ਵਾਹੁੰਦਿਆਂ ਦੇ ਮਗਰ ਮਗਰ ਤੁਰੇ ਫਿਰਨੇ, ਸੁਹਾਗੀ 'ਤੇ ਚੜ੍ਹ ਜਾਣਾ। ਬਾਪੂ ਤੂੰ ਸੁਹਾਗੀ ਫੇਰਦਾ ਲਿਆ ਸੀ, ਵਿਚਾਲੇ ਬਹਿ ਜਾਣੇ, ਬਹਿ ਜਾਣਾ ਵਿਚਾਲੇ ਰੱਸੇ ਜਿਹੇ ਫੜ ਕੇ। ਕਿੱਲਾ ਕਿੱਲਾ ਨਾਲ ਹੀ ਤੁਰੇ ਫਿਰਨਾ, ਗਰਦ ਪਈ ਜਾਵੇ, ਮਿੱਟੀ ਪਈ ਜਾਵੇ, ਮਗਰ ਉਹਦੇ ਘੁਲੀ ਜਾਣਾ ਸੁਹਾਗੀ ਦੇ, ਉਹਨੇ ਸੁਹਾਗੀ ਫੇਰੀ ਜਾਣੀ ਬਾਪੂ ਨੇ ਸਾਡੇ ਨੇ, ਅਸੀਂ ਮਗਰ ਮੈਂ ਤੇ ਪੂਰੇ ਨੇ ਅਸੀਂ ਘੁਲੀ ਜਾਣਾ। ਪੱਠੇ ਵੱਢਣੇ ਯਾਰ ਅਸੀਂ ਭਰੀਆਂ ਪਾ ਲੈਣੀਆਂ, ਕਹਿਣਾ ਪਾ ਲਾ ਜਿੰਨੀ ਮਰਜ਼ੀ, ਦੋਨੇ ਚੱਕਾਂਗੇ। ਤਗੜਾ ਸਾਡਾ ਪੂਰਾ ਵੀ ਬਹੁਤ ਸੀ, ਤਗੜਾ ਮੈਂ ਵੀ ਬਹੁਤ ਸੀ, ਅਤੇ ਦੋਨਾਂ ਨੇ ਅਸੀਂ ਆਪਸ ਵਿੱਚ ਭਰੀ ਪਾਉਣੀ ਜਿੱਦ ਕੇ ਪੱਠਿਆਂ ਦੀ, ਬਰਸੀਨ ਦੀ ਪੰਡ ਜ਼ੋਰ ਲਾ ਕੇ ਪੜਕ ਪੜਕ ਸਰੀਰ ਦੀ ਹੋਣੀ, ਫਿਰ ਉਹ ਚੱਕਣੀ। ਕਈ ਵਾਰ ਕਹਿਣਾ ਇਕੱਲਿਆਂ ਨਹੀਂ ਚੱਕਣੀਆਂ, ਘੁਲੀ ਜਾਣਾ, ਉਹਦੇ ਥੱਲੇ ਪੈ ਜਾਣਾ, ਕਿਤੇ ਕੁਛ ਕਰਨਾ, ਕਿਤੇ ਕੁਛ ਕਰਨਾ। ਇਹੋ ਜਿਹੇ ਕੰਮ ਬਰਸੀਨ 'ਚ ਹੀ ਘੁਲੇ ਜਾਣਾ ਵੱਢਦਿਆਂ ਵੱਢਦਿਆਂ ਨੇ, ਕਿਉਂਕਿ ਤਿੰਨ ਤਿੰਨ ਚਾਰ ਚਾਰ ਜਵਾਕ ਹੁੰਦੇ ਸੀ ਯਾਰ। ਹੁਣ ਤਾਂ ਇਕੱਲਾ ਵਾ, ਕੀ ਉਹ ਪੱਠੇ ਵੱਢਦਾ ਹੀ ਨਹੀਂ, ਪੱਠੇ ਵਾਲਾ ਟਾਈਮ ਤਾਂ ਪੜ੍ਹਨ 'ਚ ਹੀ ਲੰਘ ਜਾਂਦਾ ਯਾਰ। ਹੁਣ ਪਲੱਸ 2 ਕਰਦਾ 14-15 ਸਾਲ ਦਾ, 20 ਕੁ ਸਾਲ ਦਾ, 18-20 ਸਾਲ ਦਾ ਜਵਾਕ ਕਰੂ, 20 ਸਾਲ ਦਾ ਤਾਂ ਬਾਹਰ ਉੱਠ ਜਾਂਦਾ ਵਾ। ਕਿਹੜੇ ਵੇਲੇ ਸੁਹਾਗੀ 'ਤੇ ਚੜੂਗਾ, ਕਿਹੜੇ ਵੇਲੇ ਉਹ ਇਹੋ ਜਿਹੇ ਕੰਮ ਕਰੂਗਾ, ਕਿਹੜੇ ਉਹ ਪੱਠੇ ਵੱਢੂਗਾ ਯਾਰ। ਆਨੰਦ ਨੇ ਸਾਡੇ ਨੇ ਪੱਠੇ ਵੱਢ ਕੇ ਜਾਣੇ ਸਕੂਲ, ਮੱਦੋਕੀ ਜਾਂਦਾ ਹੁੰਦਾ ਸੀ ਪੜ੍ਹਨ ਸਾਈਕਲ 'ਤੇ। ਪਹਿਲਾਂ ਇਹਨੇ ਸਾਝਰੇ ਉੱਠ ਜਾਣਾ, ਹਨੇਰੇ ਉੱਠ ਕੇ ਪੱਠੇ ਵੱਢ ਕੇ ਮਸ਼ੀਨ ਮਗਰ ਸਿੱਟ ਕੇ, ਫਿਰ ਇਹਨੇ ਆ ਕੇ ਪਸ਼ੂ ਨਵਾਉਣੇ ਘਰੇ, ਪਸ਼ੂ ਨਵਾ ਕੇ ਫਿਰ ਸਕੂਲ ਜਾਂਦਾ ਸੀ। ਬਹੁਤ ਕੰਮ ਕਰਿਆ ਫਿਰ ਇਹਨੇ ਬਾਹਰ ਜਾ ਕੇ ਵੀ। 4-5 ਕਿੱਲੇ ਪੈਲੀ ਦੇ ਬੈ ਲਏ ਫਿਰ ਇਹਦੀ ਕਮਾਈ ਨਹੀਂ, ਨੰਦਰ ਦੀ ਨੇ ਸਾਡੇ ਦੀ ਨਾ ਇਹਨੇ ਕਰਿਆ ਕੰਮ। ਇਹਨੇ ਕਹਿਣਾ ਡੈਡੀ ਤੂੰ ਆ, ਦਲੀਪ ਹੁੰਦਾ ਸਾਡੇ ਇੱਕ ਭਜੀ ਹੁੰਦਾ ਸੀ, ਇਹਨਾਂ ਦੋਨਾਂ ਨੇ ਆ ਜਾਣਾ। ਇਹਨੇ ਹੱਸਣਾ, ਨੰਦਰ ਨੇ ਕਹਿਣਾ ਆਉਂਦੇ ਆ ਲੈਣ ਵਾਰ ਦੋਨੇ, ਅਤੇ ਉਹਨਾਂ ਨੇ ਪੱਠੇ ਵੀ ਲੈ ਕੇ ਜਾਣੇ ਦਾ ਪਤਾ ਵਾ ਵੱਢ ਜਾਣੇ। ਕਹਿਣਾ ਨਾ ਤੂੰ ਇਹਨਾਂ ਨੂੰ ਨਾ ਲਾਈਂ, ਮੈਂ ਆਪੇ ਵੱਢ ਦੂੰ, ਉਹੀ ਪੱਠੇ ਆਪਾਂ ਘਰੇ ਪਾਵਾਂਗੇ ਪਸ਼ੂਆਂ ਨੂੰ। ਇਹੋ ਜਿਹੇ ਜਵਾਕ ਚਾਹੀਦੇ ਆ ਯਾਰ। ਬਹੁਤਿਆਂ ਜਵਾਕਾਂ ਨੇ ਯਾਰ ਆਪਦੇ ਮਾਂ ਪਿਓ ਦੇ ਨਾਲ ਕੰਮ ਕਰਾਇਆ, ਜਿਹੜੇ ਹੁਣ ਵਾਲੇ ਇਹ ਨਹੀਂ ਕਰਾਉਂਦੇ ਬਸ। ਇਹ ਤਾਂ ਇਹਨਾਂ ਕੋਲ ਤਾਂ ਮੋਬਾਇਲ ਫੜੇ ਆ ਦੇ ਤੇ ਯਾਰ, ਪਹਿਲਾਂ ਜੰਮਦਿਆਂ ਨੂੰ ਫੜਾ ਤੇ ਆਪਾਂ ਤਾਂ। ਜਦੋਂ 4-4 ਸਾਲ ਦੇ ਹੋ ਜਾਂਦੇ ਉਦੋਂ ਮੋਬਾਇਲ ਇਹਨਾਂ ਦੇ ਕੋਲੇ ਹੁੰਦਾ ਯਾਰ, 5-5 ਸਾਲ ਦੇ ਫੜਾ ਤੇ ਮੋਬਾਇਲ ਉਹਨਾਂ ਨੂੰ ਦੇਖੀ ਜਾਂਦੇ ਆ।
ਪਹਿਲੀ ਗੱਲ ਤਾਂ ਖੇਤ ਕੋਈ ਕੰਮ ਹੀ ਨਹੀਂ ਰਿਹਾ, ਅਗਲੇ ਨਾ ਸੁਹਾਗੀ ਫੇਰਦਾ, ਨਾ ਗੋਡੀ ਕਰਦਾ, ਨਾ ਪੱਠੇ ਵੱਢਦਾ, ਜਿਹੜਾ ਮਗਰ ਜਵਾਕ ਜਾ ਕੇ ਵੱਢੂ, ਭਈਏ ਰੱਖੇ ਆ। ਅੱਗੇ ਆਪ ਵੱਢਣੇ ਪੱਠੇ ਹਨੇਰੇ ਹਨੇਰੇ ਜਾ ਕੇ, ਨਾ ਚਾਹ ਲੈ ਜਾਣੀ ਜੇ ਕੋਈ ਉੱਥੇ ਖੇਤ ਹੁੰਦਾ ਸੀ, ਨਾ ਪੱਠੇ ਵੱਢੇ ਹੋਣੇ। ਇਹੋ ਜਿਹੇ ਕੰਮ ਸਾਧ ਸੰਗਤ ਕਰੇ ਆ ਅਤੇ ਤਾਂ ਇਹ ਜਿਹੜੇ ਆਪਣੇ ਬੱਚੇ ਸੀ ਨਾ, ਤਾਂ ਹੀ ਆਪਣੇ ਬੱਚੇ ਜਨਰਲ ਕਰਨਲ ਬਣਦੇ ਸੀ, ਫੌਜਾਂ ਦੇ ਵਿੱਚ ਜਾਂਦੇ ਸੀ, ਲੜਦੇ ਸੀ, ਘੋਲ ਕਰਦੇ ਸੀ। ਦਾਰੇ ਵਰਗਾ ਪਹਿਲਵਾਨ ਹੁੰਦਾ ਸੀ, ਦਾਰਾ ਪਹਿਲਵਾਨ। ਹੁਣ ਹੈਗਾ ਕਿ ਜੱਸਾ ਭੱਟੀ, ਪੰਜਾਬ ਦਾ ਉਹ ਮੁੰਡਾ ਬੱਬਰ ਸ਼ੇਰ। ਫਿਰ ਆਹ ਪ੍ਰਿਤਪਾਲ ਫਗਵਾੜਾ, ਇਹ ਵੀ ਹੈਗਾ ਪੰਜਾਬ ਦਾ ਹੀ ਹਲੇ। ਹੈਗੇ ਹੁੰਦਾ ਮੁੰਡੇ ਜਿਨ੍ਹਾਂ ਦੇ ਵਿੱਚ ਜੁੱਸੇ ਕੰਮ ਕਰਦੇ ਆ ਯਾਰ, ਜਿਨ੍ਹਾਂ ਦੀਆਂ ਮਾਈਆਂ, ਜਿਨ੍ਹਾਂ ਦੇ ਪਰਿਵਾਰ ਚੰਗੇ ਆ, ਤਕੜੇ ਆ। ਲਿਆਕਤ ਹੀ ਇਹੋ ਜਿਹੀ ਆ ਉਹ ਪਰਿਵਾਰ ਨੂੰ ਵੀ ਆਪਾਂ ਆਹ ਬਣਾਉਣਾ ਆਪਦਾ ਬੱਚਾ। ਹੁਣ ਤਾਂ ਇਹ ਬੱਚੇ ਦੀ ਆਹ ਲੱਗੀ ਆ ਵੀ ਮੈਂ ਤਾਂ ਬਾਹਰ ਘੱਲਣਾ ਬਸ, ਇਹਦਾ ਕੈਨੇਡਾ ਚਲਿਆ ਜਾਵੇ, ਆਸਟ੍ਰੇਲੀਆ ਚਲਿਆ ਜਾਵੇ ਬਸ ਪੜ੍ਹ ਕੇ। ਇਹਨੂੰ ਕੋਈ ਲੋੜ ਨਹੀਂ ਹਰੀ ਹੋਰੀ ਨਸਲ ਹੋਵੇ ਵੜਨ ਦੀ। ਕੀ ਲੋੜ ਆ? ਪੰਜਾਬ ਕਿਹੜਾ ਆਪਣਾ ਸੰਭਾਲਣਾ, ਕਿਹੜਾ ਆਪਣਾ ਹੈਗਾ ਇਹ? ਆਪਾਂ ਤਾਂ ਉਹੀ ਵਸੇ ਵੇ ਸੀ ਇਹਦੇ ਵਿੱਚ। ਉਹ ਭਲਿਓ ਲੋਕੋ, ਦਸਵੇਂ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਨੇ ਤੇਥੋਂ ਕੀ ਲੁਕੋ ਕੇ ਰੱਖਿਆ ਯਾਰ? ਕਿਉਂ ਇਹਦੇ ਯਾਰ ਬੇਕਦਰੇ ਹੋ ਗਏ ਤੁਸੀਂ ਮਹਾਰਾਜ ਦੇ? ਤਾਂ ਹੀ ਤਾਂ ਮਹਾਰਾਜ ਕਹਿੰਦੇ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਦੇਖੋ, ਤੁਹਾਡੇ ਲਈ ਮੈਂ ਰੱਖਿਆ ਕੀ ਆਪਦੇ ਕੋਲੇ। ਪੁੱਤਰ ਮੈਂ ਦੇ ਤੇ, ਪਿਤਾ ਮੈਂ ਦੇ ਤਾ, ਮਾਤਾ ਮੈਂ ਦੇ ਤੀ, ਆਪ ਮੈਂ ਸਰੀਰ ਵਾਰਤਾ, ਦਾਦੇ ਪੜਦਾਦੇ ਸਾਡੇ ਗਏ, ਤੁਹਾਡੇ ਤੋਂ ਵੀ ਇਹ ਮੇਰਾ ਹਿੰਦੁਸਤਾਨ, ਮੇਰਾ ਪੰਜਾਬ ਵਧੀਆ ਬਣ ਜੇ, ਵੀ ਮੈਂ ਇਹ ਦੇਖਣਾ ਚਾਹੁੰਦਾ ਸੀ। ਅਤੇ ਅੱਜ ਦਸਵੇਂ ਪਾਤਸ਼ਾਹ ਕੀ ਕਹਿੰਦਾ ਹੋਊਗਾ ਯਾਰ ਵੀ ਮੇਰੇ ਉਹ ਸੂਰਮੇ ਛੱਡ ਛੱਡ ਪੰਜਾਬ ਭੱਜੀ ਜਾਂਦੇ ਯਾਰ, ਵੀ ਇਹ ਮੇਰੇ ਸੂਰਮੇ ਸੀ, ਇਹਨਾਂ ਲਈ ਮੈਂ ਕੁਰਬਾਨੀਆਂ ਦਿੱਤੀਆਂ, ਇਹਨਾਂ ਲਈ ਮੈਂ ਆਪਦੇ ਬੱਚੇ ਸ਼ਹੀਦ ਕਰਾਏ ਆ, ਇਹਨਾਂ ਲਈ ਮੈਂ ਜੰਗ ਯੁੱਧ ਕਰੇ ਆ, 1.25 ਲੱਖ ਨਾਲ ਇੱਕ ਲੜਾਇਆ, ਉਹ ਤੁਹਾਡੀ ਖਾਤਰ ਲੜਾਇਆ। ਕੀ ਲੋੜ ਸੀ ਮਹਾਰਾਜ ਨੂੰ ਇੰਨੇ ਖੱਪਰ ਖਿਆਉਣ ਦੀ, ਜੇ ਤੁਸੀਂ ਉਹਨਾਂ ਦੀ ਬੇਕਦਰੀ ਵੀ ਕਰਨੀ ਸੀ ਯਾਰ? ਕੋਈ ਦੇਣ ਨਹੀਂ ਦਿੱਤੀ ਤੁਸੀਂ ਦੇਸ਼ ਨੂੰ, ਕੋਈ ਅੰਨ ਨਹੀਂ ਉਗਾ ਕੇ ਦਿੱਤਾ। ਅੱਜ ਵਾਲਿਆਂ ਨੇ ਕੁਛ ਕੋਈ ਅੰਨ ਨਹੀਂ ਉਗਾਇਆ, ਬਿਰਲੇ ਸੂਰਮੇ ਹੀ ਆ। ਤੁਸੀਂ ਤਾਂ ਛੱਡ ਛੱਡ ਬਾਹਰ ਭੱਜੀ ਜਾਂਦੇ, ਜਿਵੇਂ ਯਾਰ ਇਹ ਪੰਜਾਬ ਆਪਣਾ ਹੀ ਨਹੀਂ ਹੁੰਦਾ, ਬਸ ਉੱਦਾਂ ਹੀ ਬਸੇ ਹੀ ਛੱਡ ਕੇ ਤੁਰ ਜਾਓ ਯਾਰ, ਕੋਈ ਗੱਲ ਨਹੀਂ, ਹੋਈ ਜਾਵੇ ਜਿਹੜਾ ਕੋਈ ਪਿੱਛੇ ਹੋਈ ਜਾਂਦਾ, ਮਰੀ ਜਾਣ ਖਪੀ ਜਾਣ, ਸੋਨੂੰ ਕੀ? ਤੁਹਾਡੀ ਤਾਂ ਜੇਬ ਦੇ ਵਿੱਚ ਡਾਲਰ ਪੈਣੇ ਚਾਹੀਦੇ ਆ ਬਸ। ਪਾਈ ਚਲੋ ਪੁੱਤਰੋ ਮੇਰੇ, ਪਾ ਲਓ ਜਿੰਨੇ ਮਰਜ਼ੀ। ਆਖਰ ਨੂੰ ਜਿੱਦੇ ਮੰਜੇ 'ਤੇ ਬਹਿ ਗਏ ਨਾ, ਉੱਦੇ ਪਛਤਾਓਗੇ, ਉੱਦੇ ਸੋਚੋਗੇ ਵੀ ਯਾਰ ਮਹਾਰਾਜ ਸੱਚੀਆਂ ਗੱਲਾਂ ਕਹਿੰਦੇ ਹੁੰਦੇ ਸੀ।
ਫਿਰ ਵੀ ਮੇਰੇ ਵਰਗੇ ਨੂੰ ਕਿਤੇ ਯਾਦ ਕਰੋਗੇ ਵੀ ਯਾਰ ਉਹ ਬਾਈ ਜਾਂ ਚਾਚਾ ਸਾਡਾ ਗੱਲਾਂ ਪਹਿਲਾਂ ਪਰ ਗਿਆ ਜਿਹੜੀਆਂ ਅੱਜ ਹੋਈ ਜਾਂਦੀਆਂ। ਮੰਜਿਆਂ 'ਤੇ ਬੈਠੇ ਹੋਇਆ ਕਰੋਗੇ, ਮਾਂ ਪਿਓ ਨੇ ਤੁਹਾਡੇ ਪੁੱਤਾਂ ਧੀਆਂ ਨੇ ਤੁਹਾਡੇ ਨੇ ਹਸਪਤਾਲ 'ਚ ਜਮ੍ਹਾਂ ਕਰਾ ਦੇਣੇ ਆ ਵੀ ਆਹ ਸਾਂਭ ਲਓ, ਪੈਸੇ ਦੇ ਆਇਆ ਕਰਨਗੇ ਸੱਤੀ ਦਿਨੀ। ਕਿਸੇ ਨੇ ਤੁਹਾਡੇ ਕੋਲੇ ਨਹੀਂ ਜਾਇਆ ਕਰਨਾ। ਉੱਦੇ ਯਾਦ ਕਰਿਆ ਕਰੋਗੇ ਵੀ ਵਾਕਈ ਯਾਰ ਅਸੀਂ ਆਹ ਕੰਮ ਨਹੀਂ ਕਰੇ, ਨਹੀਂ ਕਰੇ ਤਾਂ ਜਾ ਬਿਪਤਾ 'ਚ ਬੈਠੇ ਹਾਂ। ਅਤੇ ਨਹੀਂ ਮਹਾਰਾਜ ਤੱਤੀ ਵਾ ਨਹੀਂ ਲੱਗਣ ਦਿੰਦਾ। ਜੇ ਬਾਣੀ ਪੜ੍ਹੀ ਹੋਊ ਸਤਿਗੁਰ ਦੀ, ਗੁਰੂਦੁਆਰੇ ਜਾਇਆ ਹੋਊ, ਚੰਗੇ ਕਰਮ ਕਰੇ ਹੋਣਗੇ, ਉਹ ਤੁਹਾਡੇ ਫਲਣੇ ਆ, ਉਹ ਫਲ ਕੇ ਤੁਹਾਡੇ ਅੱਗੇ ਆਉਣਗੇ। ਹੁਣ ਨਹੀਂ ਆਉਣੇ। ਵੇਲਾ ਜਦੋਂ ਬੀਤ ਜਾਂਦਾ ਨਾ, ਫਿਰ ਪਛਤਾਇਆ ਕੁਛ ਨਹੀਂ ਬਣਦਾ। ਜਦੋਂ ਆਪਾਂ ਕੰਮ ਕਾਰ ਵਾਲੇ ਹੁੰਦੇ ਨਾ, ਫਿਰ ਪਹਿਲਾਂ ਆਪਾਂ ਉਦੋਂ ਜਵਾਨੀ ਹੁੰਦੀ ਹੈ, ਉਹ ਤਾਂ ਕਹਿੰਦੇ ਐ ਕਿਆ ਬਾਤ ਹੈ, ਹਿੰਦੀ ਬੋਲਦੇ ਆ ਅੱਧੀ ਵਿੱਚ, ਅੱਧੀ ਅੰਗਰੇਜ਼ੀ ਪੜ੍ਹਦਾ ਬੰਦਾ, ਧਰਤੀ 'ਤੇ ਪੈਰ ਨਹੀਂ ਲਾਉਂਦਾ। ਜਦੋਂ ਹੋਏ ਨਾ 60 ਕੁ ਸਾਲ ਦਾ, ਫੇਰ ਪਤਾ ਲੱਗਦਾ ਵੀ ਸੀਗਾ ਪੰਜਾਬ ਯਾਰ, ਅਸੀਂ ਤਾਂ ਭਗੌੜੇ ਹਾਂ ਉੱਥੋਂ ਦੇ, ਅਸੀਂ ਪੰਜਾਬ ਲਈ ਕੁਛ ਨਹੀਂ ਕੀਤਾ, ਨਾ ਕੋਈ ਹਾਰਾ ਨਾਅਰਾ ਹੀ ਮਾਰਿਆ ਤੁਸੀਂ ਪੰਜਾਬ ਲਈ, ਨਾ ਕਿਸੇ ਦੀ ਤੁਸੀਂ ਇੱਥੇ ਮਦਦ ਹੀ ਕਰੀ ਹੈ ਪੰਜਾਬ 'ਚ। ਤੁਹਾਨੂੰ ਤਾਂ ਆਪਦੇ ਡਾਲਰਾਂ ਦੀ ਬਣੀ ਹੋਈ ਹੈ ਵੀ ਅਸੀਂ ਆਪਦੇ ਬਣਾ ਲਈਏ, ਪੁੱਤ ਪੋਤੇ ਰਜਾ ਲਈਏ ਬਸ। ਉਹ ਦੁਨੀਆ ਆਪਦੀ ਹੋਈ ਆ ਸਾਰੀ, ਉਹ ਆਪਦੀ ਹੋਈ ਹੈ, ਜਿਹਨੂੰ ਸੋਰੋ ਵਿਚਾਰੋ, ਆਪਾਂ ਸਾਰੇ ਇੱਕ ਹੀ ਆ, ਇੱਕ ਥਾਂ ਤੋਂ ਹੀ ਆਏ ਹਾਂ ਅਤੇ ਇੱਕ ਥਾਂ ਹੀ ਆਪਾਂ ਜਾਣਾ। ਇਹ ਤਾਂ ਵਿਤਕਰੇ ਇੱਥੇ ਹੀ ਪਏ ਹੋਏ ਆ, ਆਪਣੀਆਂ ਜਾਤਾਂ ਪਾਤਾਂ ਦੇ ਨੇ, ਵੋਟਾਂ ਲੈਣ ਦੇ ਮਾਰਿਆਂ ਨੇ। ਭਾਈ ਚਲੋ ਇਹਨਾਂ ਨੂੰ ਵੋਟਾਂ ਪਾ ਲਿਓ, ਕਿਤੇ ਵੜਿੰਗ ਆ ਗਿਆ ਮੂਹਰੇ, ਕਿਤੇ ਭਗਵੰਤ ਮਾਨ ਆ ਗਿਆ, ਕਿਤੇ ਸੁਖਬੀਰ ਆ ਗਿਆ, ਕਿਤੇ ਫਲਾਣਾ, ਬਸ ਇਹੀ ਤੁਰੇ ਫਿਰਦੇ ਆ। ਹੋਰ ਯਾਰ ਦੁਨੀਆ 'ਤੇ ਬੰਦਾ ਹੀ ਹੈ ਨਹੀਂ ਕੋਈ, ਕੋਈ ਨਵੇਂ ਸਾਜ ਲਓ ਯਾਰ। ਇਹੀ ਆ, ਇਹਨਾਂ ਨੂੰ ਪਤਾ ਵੀ ਜਿੱਥੇ ਹੱਥ ਪਾਉਣਾ ਪੰਜਾਬ ਦੇ ਉੱਥੇ ਪਾ ਲੈਂਦੇ ਆ ਇਹ। ਕਿੰਨਵੇਂ ਨੰਬਰ 'ਤੇ ਲਿਆ ਤੇ ਮੈਨੂੰ ਮੈਂ ਤਾਂ ਹੁਣ ਤਾਂ 50ਵੇਂ 60ਵੇਂ ਨੰਬਰ 'ਤੇ ਹੋਵਾਂਗੇ ਆਪਾਂ, ਜਿਹੜਾ ਪਹਿਲੇ ਨੰਬਰ 'ਤੇ ਸੂਬਾ ਸੀ 72 73 'ਚ ਪਹਿਲੇ ਨੰਬਰ 'ਤੇ ਸੀ ਉਦੋਂ। ਅਤੇ ਅੱਜ ਲਾ ਲਓ ਹਿਸਾਬ ਵੀ ਅੱਜ ਕਿੱਥੇ ਗਿਆ। ਅੱਜ ਤਾਂ ਕੋਈ ਨੰਬਰ ਹੀ ਨਹੀਂ ਆਉਂਦਾ ਪੰਜਾਬ ਦਾ। ਪਹਿਲੀ ਗੱਲ ਤਾਂ ਛਿੱਤਰ ਖੜਕਦਾ ਇਹਦੇ ਤਾਂ, ਜਿੱਥੋਂ ਮਰਜ਼ੀ ਦੇਖ ਲਓ, ਮੋਦੀ ਵਰਗਾ ਉਹਦੀ ਪਾ ਲੈਂਦਾ ਜਬਾੜਿਆਂ 'ਚ ਹੱਥ। ਇੰਦਰਾ ਵਰਗੀਆਂ ਥਰ ਥਰ ਕੰਬਦੀਆਂ ਸੀ ਯੋਧਿਆਂ ਤੋਂ, ਜਟਾਣੇ ਵਰਗੇ, ਬੋਸੋਂ ਵਾਲੇ ਵਰਗੇ, ਸੋਤੋਂ ਤਾਂ ਕੰਬਣਾ ਕੀ ਆ, ਸੋਤੋਂ ਤਾਂ ਆਪਦੇ ਨਹੀਂ ਪਿੰਡ ਦਾ ਕੋਈ ਡਰਦਾ, ਬਾਹਰਲਾ ਤੁਸੀਂ ਕੀ ਡਰਾ ਦੋਗੇ ਸੂਬਾ ਤਾਂ।
ਕਰ ਲਓ ਪਲੱਸ 2 ਤੇ ਚੱਲੋ ਬਾਹਰ, ਕਰ ਲਓ ਪਲੱਸ 2 ਚੱਲੋ ਬਾਹਰ। ਫਿਰ ਗੀਤ ਸੁਣਦੇ ਹਰੀ ਸੋ ਨਲੂਏ ਹੋਣਾਂ ਦੇ, ਉਹ ਆਹ ਟੀਨੂ ਮੀਨੂ ਹੋਣਾਂ ਦੇ ਤੁਸੀਂ ਸੁਣੀ ਜਾਂਦੇ, ਉਹੋ ਜਿਹੇ ਤੁਸੀਂ ਹੈਗੇ ਆ। ਕਦੇ ਵਾਸਤੇ ਦੇਖ ਲਿਓ, ਜਿਹੇ ਜਿਹੇ ਬੰਦਾ ਗੀਤ ਸੁਣੂ, ਘਰੇ ਕਿਹੋ ਜਿਹੀਆਂ ਫੋਟੋਆਂ ਲੱਗੀਆਂ ਹੋਣਗੀਆਂ, ਉਸ ਸੋਚ ਦਾ ਮਾਲਕ ਹੋਊ ਉਹ। ਉਹਦੀਆਂ ਘਰੇ ਫੋਟੋਆਂ ਲੱਗੀਆਂ ਤੋਂ ਪਛਾਣ ਲਿਓ, ਉਹਦੇ ਲੱਗੇ ਹੋਏ ਗੀਤ ਹੀ ਪਛਾਣ ਲਿਓ ਮੋਬਾਇਲ 'ਤੇ, ਕਿਹੋ ਜਿਹੇ ਸੁਣਦਾ ਉਹ। ਜਿਹੇ ਜਿਹੇ ਸੁਣਦਾ, ਉਹੋ ਜਿਹੀ ਉਹਦੀ ਸੋਚ ਹੋਊ ਅਤੇ ਰੁਚੀ ਹੋਊ। ਜਿਹਦੇ ਅੰਦਰ ਲਾਲਸਾ ਹੋਊ ਨਾ ਵੀ ਮੈਂ ਵਾਹਿਗੁਰੂ, ਮੈਂ ਸੱਚੇ ਪਾਤਸ਼ਾਹ ਕੋਈ ਮੈਨੂੰ ਚੰਗਾ ਬਣਾ ਦੇ, ਉਹਦੀ ਸੋਚ ਵੀ ਉਹੋ ਜਿਹੀ ਹੋਊ ਅਤੇ ਸੁਣੂ ਵੀ ਉਹੋ ਜਿਹੀਆਂ ਗੱਲਾਂ ਉਹ ਯੋਧਿਆਂ ਵਾਲੀਆਂ। ਭਲਿਓ ਲੋਕੋ, ਇਹ ਜੇ ਮਾੜੀ ਮੋਟੀ ਵੀ ਇਹ ਬੁੜੀਆਂ ਨਾ ਆਪਣੀਆਂ ਜਿਹੜੀਆਂ ਅੱਜ ਦੀਆਂ ਕਿਤੇ ਰੀਸ ਕਰ ਲੈਣ ਮਾਈਆਂ ਦੀ ਮਾੜੀ ਮੋਟੀ ਵੀ, ਫਿਰ ਵੀ ਇਹ ਤੰਦਰੁਸਤ ਰਹਿ ਸਕਦੀਆਂ, ਹਸਪਤਾਲ ਜਾਣ ਦੀ ਲੋੜ ਨਹੀਂ। ਕਿਤੇ ਗਈਆਂ ਸੀ ਬੁੜੀਆਂ? ਦੱਸ ਦਿਓ ਮੈਨੂੰ, ਕਿਹਦੇ ਆਪਰੇਸ਼ਨ ਕਰਾਇਆ ਪੁਰਾਣੀਆਂ ਬੁੜੀਆਂ ਚੋਂ? ਸੀ ਕਿਸੇ ਦੇ ਗੋਡੇ ਦੁਖਦੇ? ਸੀ ਕਿਸੇ ਦੀਆਂ ਅੱਖਾਂ ਖਰਾਬ? ਕਿਸੇ ਨੇ ਕਲਫ ਨਹੀਂ ਸੀ ਲਾਈ। ਹੁਣ ਤਾਂ ਮੈਨੂੰ ਪਤਾ 60 ਸਾਲ ਦਾ ਵੀ ਮੈਂ ਨੌਜਵਾਨ ਵਰਗਾ ਬਣਿਆ ਫਿਰਦਾ ਲਾ ਕੇ ਕਲਫ। ਉਹ ਮਹਾਰਾਜ ਨੇ ਦੋ ਰੰਗ ਦਿੱਤੇ ਆ, ਚਿੱਟੇ ਤੇ ਕਾਲੇ। ਹੋ ਲੈਣ ਦਿਓ, ਕੋਈ ਗੱਲ ਨਹੀਂ, ਕਿਤੇ ਨਹੀਂ, ਇੱਥੇ ਹੀ ਰਹਿਣਾ ਪੰਜਾਬ 'ਚ ਹੀ। ਕਾਲੇ ਕਰਕੇ ਹਲੇ ਹੋਰ ਕਰਤੂਤ ਕਰਨ ਦੀ ਕੋਈ ਲੋੜ ਆ ਤੁਹਾਨੂੰ? ਜਿਹੜਾ ਬੰਦਾ ਕਾਲੇ ਕਰਦਾ ਨਾ, ਉਹ ਕਈਆਂ ਕਰਤੂਤਾਂ ਦਾ ਮਾਲਕ ਹੋਊ। ਉਹਦੇ ਚਿੱਤ 'ਚ ਵੀ ਮੇਰੀ ਹਲੇ ਉਮਰ ਦਾ ਕਿਸੇ ਨੂੰ ਪਤਾ ਨਾ ਲੱਗ ਜੇ, ਕੋਈ ਮੇਰੀ ਹਲੇ ਰਹਿੰਦੀ ਆ ਜਿਹੜੀ ਮੈਂ ਕਰਤੂਤ ਕਰਨੀ ਆ ਹਲੇ ਪੰਜਾਬ ਨਾਲ। ਨਾ ਲਾਇਆ ਕਰੋ ਕਲਫਾਂ ਕੁਲਫਾਂ ਯਾਰ, ਜੋ ਮਹਾਰਾਜ ਨੇ ਦਿੱਤਾ ਉਹਨੂੰ ਪ੍ਰਵਾਨ ਕਰਿਆ ਕਰੋ। ਮਹਾਰਾਜ ਨੇ ਕਿਹਾ, ਰਹਿਣੀ ਬਹਿਣੀ ਸੋਈ ਸਿੱਖ ਮੇਰਾ, ਵੀ ਮੈਂ ਉਹਦਾ ਚੇਲਾ। ਮਹਾਰਾਜ ਨੇ ਇੱਥੋਂ ਤਾਈਂ ਵੀ ਕਹਿਤਾ ਸੀ, ਰਹਿਣੀ ਬਹਿਣੀ ਆਪਦੀ ਵਧੀਆ ਰੱਖਿਆ ਕਰੋ ਯਾਰ, ਸੋਹਣੀ ਰੱਖਿਆ ਕਰੋ। ਗੱਲ ਬਹਿ ਕੇ ਲਿਆਕਤ ਨਾਲ ਕਰਿਆ ਕਰੋ, ਚੌਂ ਬੰਦਿਆਂ 'ਚ ਬਹਿ ਕੇ। ਹਾਸਾ ਮੱਠਾ ਵੀ ਕਰ ਲਿਆ ਕਰੋ ਕਦੀ ਨਾ ਕਦੀ, ਹੱਸਣਾ ਬਹੁਤ ਜ਼ਰੂਰੀ ਹੈ। ਕਿਤੇ ਕਿਤੇ ਤੁਹਾਨੂੰ ਹਾਸੇ ਵਾਲੀਆਂ ਵੀ ਪਾ ਦਿਆ ਕਰਾਂਗੇ ਯਾਰ। ਹੱਸ ਲਿਆ ਕਰੋ ਥੋੜ੍ਹਾ ਬਹੁਤਾ। ਇਹ ਜਿਹੀ ਗੱਲ ਹੈ ਸਾਧ ਸੰਗਤ। ਹੋਰ ਵੀ ਤੁਹਾਨੂੰ ਦੱਸ ਦਿੰਦੇ, ਜੇ ਨਰਮੇ ਕਪਾਹਾਂ 'ਚ ਹੁੰਦੇ ਨਾ ਵੱਡੇ ਵੱਡੇ ਕਿੰਨੇ ਕਿੰਨੇ ਚਰੀਆਂ ਵੱਢਣੀਆਂ, ਦੇਖ ਲਓ ਪੱਠੇ, ਚਰੀ ਦੀ ਪੰਡ ਘਰੇ ਲਿਆਉਣੀ ਚੱਕ ਕੇ ਵੇਲਾ ਭਰੀ ਬਣਾ ਕੇ, ਰਾਹ 'ਚ ਚੂਪਦੇ ਜਾਣਾ ਗੰਨੇ ਜਿਹੇ ਬਣਾ ਬਣਾ। ਫਿਰ ਦੋ ਬਲਦਾਂ ਵਾਲੀਆਂ ਰੇਹੜੀਆਂ ਆ ਗਈਆਂ, ਉਹ ਭਰ ਕੇ ਲਿਆਉਂਦੇ ਹੁੰਦੇ ਸੀ ਯਾਰ। ਕਈ ਬੋਤਿਆਂ 'ਤੇ ਲਈ ਆਉਂਦੇ ਹੁੰਦੇ ਸੀ।
ਹੁਣ ਤਾਂ ਸਾਈਕਲ ਬਣਾਏ ਆ, ਉਹ ਬਸ ਟਰਾਲੀਆਂ ਜਿਹੀਆਂ ਬਣਾ ਲਈਆਂ, ਮੋਟਰਸਾਈਕਲ, ਬਲਦਾਂ ਵਾਲਾ ਵੀ ਚੱਕਤਾ ਰੇੜਕਾ। ਉਹਨੂੰ ਹੱਕਣਾ ਪਊ, ਟਾਈਮ ਲੱਗੂ ਰਾਹ 'ਚ। ਮੋਟਰਸਾਈਕਲ 'ਤੇ ਜਾਂਦੇ ਆ, ਦਬਾ ਦਬ ਪਾ ਲਿਆ, ਕਿਉਂਕਿ ਤੇਜ਼ੀ ਹੈ ਨਾ, ਦੁਨੀਆ ਤੇਜ਼ੀ ਨੇ ਫੜ ਲਈ ਬਸ, ਲੈ ਲਈ ਦੁਨੀਆ ਤੇਜ਼ੀ ਨੇ। ਇੱਕ ਦੂਜੇ ਦੇ ਭੱਜਣ ਦੀ ਮੂਹਰ ਦੀ ਰੌਂਡ ਆ ਬਸ, ਵੀ ਮੈਂ ਮੂਹਰੇ ਨਿਕਲ ਜਾ ਕਰਾਂ। ਉਹਨਾਂ ਦਾ ਜਵਾਕ ਕਿਉਂ ਚਲਿਆ ਗਿਆ, ਮੇਰਾ ਕਾਹਤੋਂ ਨਹੀਂ ਗਿਆ? ਇੱਥੇ ਦੌੜ ਲੱਗੀ ਵੀ ਹੈ। ਹਰੀ ਸੋ ਨਲੂਏ ਸੁਆਹ ਬਣਨਾ ਯਾਰ, ਦੌੜਾਂ ਤਾਂ ਆਪਣੀਆਂ ਬਾਹਰ ਘੱਲਣ ਦੀਆਂ। ਅੱਗੇ ਚਾਰ ਚਾਰ ਜਵਾਕ ਹੁੰਦੇ ਸੀ, ਪੰਜ ਪੰਜ, ਦੋ ਦੋ ਮੁੰਡੇ, ਤਿੰਨ ਤਿੰਨ ਕੁੜੀਆਂ, ਦੋ ਤਿੰਨ ਮੁੰਡੇ, ਦੋ ਤਿੰਨ ਕੁੜੀਆਂ, ਉਹਨਾਂ 'ਚ ਹੁੰਦਾ ਸੀ। ਹੁਣ ਤਾਂ ਇਕੱਲਾ ਯਾਰ, ਇਹਨੂੰ ਕੀ ਤੁਸੀਂ ਨਲੂਆ ਬਣਾ ਲਓਗੇ, ਕੀ ਤੁਸੀਂ ਬਾਹਰ ਘੱਲ ਲਓਗੇ, ਇੱਕ ਇੱਕ ਜਵਾਕ ਆ ਯਾਰ। ਬਸ ਉਹਨਾਂ ਦੇ ਮਗਰ ਹੀ ਤੁਰੇ ਫਿਰਦੇ ਆ। ਪੰਜ ਪੰਜ ਚਾਰ ਚਾਰ ਹੁੰਦੇ ਵੀ ਗੁੱਡੀ ਜਾਣਾ ਕਣਕਾਂ ਨੂੰ, ਵੱਢੀ ਜਾਣਾ ਹਾੜੀ, ਉਦੋਂ ਕਹਿਣਾ ਜਿੰਨੇ ਉਨੇ ਹੀ ਥੋੜ੍ਹੇ ਆ। ਸੋਮਨਾਥ ਕਹਿੰਦਾ ਹੁੰਦਾ ਨਾ, ਖਾਣ ਵੇਲੇ ਤਾਂ ਯਾਰ ਥੋੜ੍ਹੇ ਹੀ ਬਹੁਤ ਹੈ, ਜਦੋਂ ਲੜਾਈ ਹੁੰਦੀ ਉਦੋਂ ਕਹਿੰਦਾ ਯਾਰ ਜੇ ਕਿਤੇ ਪੰਜ ਛੇ ਹੁੰਦੇ ਫੇਰ। ਇਹ ਗੱਲਾਂ ਸੱਚੀਆਂ ਸੱਚੀਆਂ। ਤੁਸੀਂ ਨਹੀਂ ਉਹ ਰੀਸ ਕਰ ਸਕਦੇ ਉਹਨਾਂ ਬੁੜੀਆਂ ਦੀ, ਮਾਈਆਂ ਦੀ ਨਹੀਂ ਕਰ ਸਕਦੀਆਂ ਬੁੜੀਆਂ ਇਹ, ਨਾ ਬੰਦੇ ਉਹਨਾਂ ਪੁਰਾਣੀਆਂ ਬੰਦਿਆਂ ਦੀ ਕਰਨ। ਵਾਹ ਲਓਗੇ ਅੱਜ ਹਲ ਸਾਰੀ ਦਿਹਾੜੀ, ਜੋੜ ਲਓਗੇ ਸੁਹਾਗੀਆਂ। ਜੇ ਕਈਆਂ ਦੇ ਚਾਰ ਬਲਦ ਹੁੰਦੇ ਸੀ, ਵੱਡਾ ਸੁਹਾਗਾ ਹੁੰਦਾ ਸੀ, ਚਾਰੇ ਹੀ ਜੋੜ ਲੈਣੀਆਂ, ਦੋਨੇ ਜੋੜੀਆਂ ਜੋੜ ਲੈਣੀਆਂ ਸੁਹਾਗੇ ਨੂੰ, ਫਿਰ ਸੁਹਾਗਾ ਮਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।